Evening everybody. ਸਤਿ ਸ਼੍ਰੀ ਅਕਾਲ ਜੀ। ਬਹੁਤ ਬਹੁਤ ਸਵਾਗਤ ਹੈ ਸਾਰੇ ਹੀ ਵਿਦਿਆਰਥੀਆਂ ਦਾ ਤੁਹਾਡੇ ਆਪਣੇ ਸਟੱਡੀ ਚੈਨਲ ERUDITION STUDIES ਤੇ, ਜਿੱਥੇ ਅਸੀਂ ਹਰ ਰੋਜ਼ ਸ਼ਾਮ ਨੂੰ ਸਵਾ ਨੌ ਵਜੇ ਲਾਈਵ ਕਲਾਸ ਜੁਆਇਨ ਕਰਦੇ ਹਾਂ ਤੇ ਇਸ ਦੇ ਵਿੱਚ ਕੀਤੀ ਜਾਂਦੀ ਹੈ ਜੀ ਪੰਜਾਬੀ ਦੇ ਪੇਪਰਾਂ ਦੀ ਤਿਆਰੀ। ਖਾਸ ਕਰਕੇ ਇਹਨਾਂ ਦਿਨਾਂ ਦੇ ਵਿੱਚ ਜੋ ਸਾਡਾ ਸੈਸ਼ਨ ਚੱਲ ਰਿਹਾ ਹੈ ਸਵਾ ਨੌ ਵਜੇ ਵਾਲਾ, ਉਸ ਦੇ ਵਿੱਚ ਅਸੀਂ particularly, am I audible? Yes everyone, am I audible? ਕੀ ਆਵਾਜ਼ ਪ੍ਰੋਪਰ ਆ ਰਹੀ ਹੈ? ਐਕਚੁਅਲੀ YouTube ਤੇ ਸਮੂਥ ਸਟ੍ਰੀਮਿੰਗ ਦਾ ਐਰਰ ਆ ਰਿਹਾ ਹੈ। ਓਕੇ, ਠੀਕ ਹੈ। ਹਾਂ, ਅਗਰ ਕੋਈ ਇਸ਼ੂ ਆਏਗਾ ਤਾਂ ਪਲੀਜ਼ ਮੈਨੂੰ ਦੱਸਣਾ। ਓਕੇ, ਫਿਲਹਾਲ ਕਲਾਸ ਸਟਾਰਟ ਕਰ ਦਿੰਦੇ ਹਾਂ। ਓਕੇ ਜੀ, ਦੇਖੋ ਬੱਚਾ, ਜਿਹੜੇ ਵੀ ਵਿਦਿਆਰਥੀ D triple S B ਦੀ, ਮਾਸਟਰ ਕੇਡਰ ਦੀ, J R F U G C ਦੀ, ਲੈਕਚਰਰ ਦੀ ਤਿਆਰੀ ਕਰਦੇ ਪਏ ਆ ਪੰਜਾਬੀ ਦੇ ਪੇਪਰਾਂ ਲਈ, ਪੋਲੀਟੀਕਲ ਸਾਇੰਸ ਲਈ, ਹਿਸਟਰੀ ਲਈ, ਉਹ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਨੇ ਤੇ ਤੁਹਾਨੂੰ ਪਲੇਲਿਸਟ ਦੇ ਵਿੱਚ ਤੁਹਾਡੇ ਕੰਮ ਦੀਆਂ ਸਾਰੀਆਂ ਵੀਡੀਓਜ਼ ਮਿਲ ਜਾਣਗੀਆਂ। ਆਵਾਜ਼ ਸਹੀ ਆ ਰਹੀ ਹੈ? ਓਕੇ ਜੀ, ਓਕੇ, thank you. ਠੀਕ ਹੈ ਜੀ। ਇਹਨਾਂ ਦਿਨਾਂ ਦੇ ਵਿੱਚ ਬੱਚਾ ਜੋ ਅਸੀਂ ਸੀਰੀਜ਼ ਸਟਾਰਟ ਕੀਤੀ ਹੋਈ ਹੈ, ਉਹ ਹੈਗੀ ਹੈ D triple S B ਦੀ ਸੀਰੀਜ਼। ਓਕੇ ਜੀ ਬੱਚਾ, ਮੈਂ ਕਰ ਲਈ ਹੋਈ ਹੈ, ਬਟ I think YouTube ਦਾ ਹੀ ਕੋਈ ਇਸ਼ੂ ਚੱਲ ਰਿਹਾ ਹੈ, ਬਟ ਚਲੋ ਕੋਈ ਗੱਲ ਨਹੀਂ, ਥੋੜੀ ਦੇਰ ਦੇ ਵਿੱਚ ਪਤਾ ਚੱਲ ਜਾਏਗਾ। I think class ਤਾਂ ਹੋ ਹੀ ਜਾਊਗੀ। ਆਵਾਜ਼ ਵੈਸੇ ਆ ਰਹੀ ਹੈ ਨਾ? ਵਿੱਚੋਂ ਵਿੱਚੋਂ ਦੀ ਹੋ ਸਕਦਾ ਹੈ ਥੋੜਾ ਬਹੁਤ ਤੁਹਾਨੂੰ ਸਟ੍ਰੀਮਿੰਗ 'ਚ ਇਸ਼ੂ ਵੀ ਆਏ, ਬਟ I think ਚੱਲ ਜਾਏਗਾ, ਰਾਈਟ ਹੈ ਨਾ? ਚੱਲੇਗਾ ਨਾ? ਓਕੇ, ਅਗਰ ਤੁਸੀਂ D triple S B ਦੀ ਤਿਆਰੀ ਕਰ ਰਹੇ ਹੋ ਤਾਂ ਤੁਸੀਂ ਹਰ ਰੋਜ਼ ਸਵਾ ਨੌ ਵਜੇ ਇਹ ਵਾਲੀ ਜ਼ਰੂਰ ਕਲਾਸ ਜੁਆਇਨ ਕਰੋ। ਇਹਦੇ ਵਿੱਚ ਤੁਹਾਨੂੰ D triple S B ਦੇ ਜਿੰਨੇ ਵੀ ਟੌਪਿਕਸ ਹੈਗੇ ਆ, ਉਹਨਾਂ ਦੀ ਤਿਆਰੀ ਕਰਵਾਈ ਜਾ ਰਹੀ ਹੈ। ਓਕੇ, ਇਸ ਸੈਟਰਡੇ ਨੂੰ ਛੱਡ ਕੇ ਜਿਹੜਾ ਨੈਕਸਟ ਸੈਟਰਡੇ ਆਊਗਾ, ਉਸ ਦਿਨ ਈਵਨਿੰਗ ਦੇ ਵਿੱਚ D triple S B ਦੀ ਤੁਹਾਡੀ ਕਲਾਸ ਹੋਏਗੀ ਜੀ, ਮੈਰਾਥਨ ਕਲਾਸ। ਓਕੇ, ਪੂਰੀ ਕੋਸ਼ਿਸ਼ ਰਹੇਗੀ ਮੇਰੀ ਕਿ ਉਹਦੇ ਵਿੱਚ ਆਪਾਂ ਕਰੀਬਨ ਦੋ ਹਜ਼ਾਰ ਤੋਂ ਲੈ ਕੇ ਪੱਚੀ ਸੌ ਤੱਕ ਜਿਹੜੇ ਕੁਐਸਚਨ ਆ, ਇੱਕ ਦਿਨ ਚ ਕਵਰ ਕਰੀਏ।
ਅਗਰ ਮੈਨੂੰ ਲੱਗਿਆ ਕਿ ਸੈਟਰਡੇ ਈਵਨਿੰਗ ਦੇ ਵਿੱਚ ਸਾਰਾ ਕੁਝ ਨਹੀਂ ਹੋ ਸਕਦਾ, ਤਾਂ ਫਿਰ ਆਪਾਂ ਕੀ ਕਰਾਂਗੇ, ਕਿਉਂਕਿ ਐਟਲੀਸਟ ਹਜ਼ਾਰ ਕੁਐਸਚਨ ਜਾਂ ਦੋ ਹਜ਼ਾਰ ਕੁਐਸਚਨ ਜ਼ਰੂਰ ਹੋਣ, ਤੇ ਉਹਦੇ ਲਈ ਤੁਹਾਨੂੰ ਪਤਾ ਹੈ ਪੰਜ ਘੰਟੇ ਦਾ ਮਿਨੀਮਮ ਟਾਈਮ ਚਾਹੀਦਾ ਹੀ ਹੈ। ਇਸ ਕਰਕੇ ਜੇ ਸੈਟਰਡੇ ਗੱਲ ਬਣ ਗਈ ਠੀਕ ਹੈ, ਨਹੀਂ ਬਣੇਗੀ ਤਾਂ ਆਪਾਂ ਇਹਨੂੰ ਕਰਾਂਗੇ ਜੀ ਸੰਡੇ ਨੂੰ, ਠੀਕ ਹੈ। ਇਹ ਵਾਲਾ ਸੈਟਰਡੇ ਸੰਡੇ ਨਹੀਂ, ਉਸ ਤੋਂ ਨੈਕਸਟ ਵਾਲਾ, ਠੀਕ ਹੈ, ਓਕੇ। ਜੇਕਰ ਤੁਸੀਂ ਥਿਅਰੀ ਬੈਚ ਲੈਣਾ ਆ, ਪੰਜਾਬੀ, ਹਿਸਟਰੀ, ਪੋਲੀਟੀਕਲ ਸਾਇੰਸ ਕੋਈ ਵੀ, ਤਾਂ ਇਸ ਨੰਬਰ ਦੇ ਉੱਪਰ ਤੁਸੀਂ ਕੰਟੈਕਟ ਕਰ ਸਕਦੇ ਹੋ, six two eight zero four nine two five six two, ਠੀਕ ਹੈ ਜੀ। ਇੱਥੇ ਤੁਹਾਨੂੰ master cadre, then T G T, P G T and TET ਵਗੈਰਾ, ਇਹਨਾਂ ਸਾਰਿਆਂ ਦੇ ਐਗਜ਼ਾਮ ਜਿਹੜੇ ਨੇ ਉਹ ਪੰਜਾਬੀ ਦੇ ਵਿੱਚ ਤਿਆਰੀ ਕਰਨ ਲਈ ਮਿਲ ਜਾਣਗੇ। ਓਕੇ, ਚਲੋ, ਤੇ ਜੇ ਤੁਸੀਂ YouTube ਦੀ ਕੋਈ ਫਰਦਰ ਅਪਡੇਟ ਲੈਣੀ ਹੈ ਤਾਂ Telegram ਨੂੰ ਜੁਆਇਨ ਕਰ ਲੈਣਾ, ਲਿੰਕ ਡਿਸਕ੍ਰਿਪਸ਼ਨ 'ਚ ਦਿੱਤਾ ਹੋਇਆ ਹੈ। ਠੀਕ ਹੈ ਜੀ, ਸਟਾਰਟ ਕਰੀਏ ਜੀ ਕਲਾਸ ਨੂੰ ਅੱਜ ਦੀ। ਆ ਲਾਈਵ ਸਟ੍ਰੀਮ ਬੰਦ ਤਾਂ ਨਹੀਂ ਹੋਗੀ? ਯੈਸ, ਕੀ ਹੁਣ ਆ ਰਹੀ ਹੈ ਆਵਾਜ਼? ਐਂਡ ਹੁਣ ਕਲਾਸ ਚੱਲ ਰਹੀ ਹੈ? ਚੱਲ ਗਈ ਜੀ? ਓ thank God. ਰੁਕੋ, let me start the class again. ਹਾਂ, ਓਕੇ। ਪਹਿਲਾ ਹੈਗਾ ਜੀ, ਪ੍ਰੇਮ ਪ੍ਰਕਾਸ਼ ਕਿੰਨਵੇਂ ਦੌਰ ਦੇ ਕਹਾਣੀਕਾਰ ਹਨ? ਤਾਂ ਤੁਸੀਂ ਉੱਤਰ ਸੀ ਲਗਾ ਰਹੇ ਹੋ ਜੀ। ਓਕੇ, ਚਲੋ ਚੈੱਕ ਕਰਦੇ ਹਾਂ। ਪਹਿਲੇ ਦਾ ਉੱਤਰ ਸੀ ਆ ਰਿਹਾ ਹੈ, ਯਾਨੀ ਕਿ ਤੀਸਰਾ। ਬਿਲਕੁਲ ਠੀਕ ਹੈ ਜੀ, ਇਹ ਹੈਗੇ ਨੇ ਤੀਸਰੇ ਦੌਰ ਦੇ ਕਹਾਣੀਕਾਰ। ਦੇਖੋ, ਜਿਨ੍ਹਾਂ ਦੇ ਕੋਲੋਂ ਵੀ ਸਟ੍ਰੀਮ ਰੁਕੀ ਹੈ ਨਾ, ਇੱਕ ਵਾਰੀ ਐਗਜ਼ਿਟ ਕਰਕੇ ਦੁਬਾਰਾ ਐਂਟਰ ਕਰ ਲਓ, ਸਟ੍ਰੀਮ ਚੱਲ ਗਈ ਹੋਈ ਹੈ। ਓਕੇ, ਠੀਕ ਹੈ ਜੀ। ਤਾਂ ਪਹਿਲੇ ਦਾ ਉੱਤਰ ਕੀ ਆਏਗਾ? ਤੀਸਰੇ ਦੌਰ ਦੇ। Very good. ਅੱਗੇ ਦੇਖਦੇ ਹਾਂ ਦੂਸਰਾ ਪ੍ਰਸ਼ਨ, ਕਿਹੜੀ ਰਚਨਾ ਹੈ ਜੋ ਕਿ ਪ੍ਰੇਮ ਪ੍ਰਕਾਸ਼ ਦੀ ਨਹੀਂ ਹੈ? ਮੁਕਤੀ, ਡੈਡਲਾਈਨ, ਗਾਂਧੀ ਨੇ ਕਿਹਾ ਸੀ ਜਾਂ ਫਿਰ ਸਾਰੀਆਂ ਹੀ ਰਚਨਾਵਾਂ ਪ੍ਰੇਮ ਪ੍ਰਕਾਸ਼ ਦੀਆਂ ਹਨ? ਦੂਸਰੇ ਪ੍ਰਸ਼ਨ ਦੇ ਲਈ ਉੱਤਰ ਕਰਨਾ ਹੈ ਜੀ, ਕੀ ਆਏਗਾ? ਹਾਂਜੀ ਪਲੀਜ਼, ਪ੍ਰੇਮ ਪ੍ਰਕਾਸ਼ ਦੀ ਰਚਨਾ ਕਿਹੜੀ ਨਹੀਂ ਹੈ? Yes please, question number two ਦੇ ਲਈ ਕੀ ਆਨਸਰ ਆਏਗਾ ਜੀ?
ਇੱਕ ਮਿੰਟ ਜੀ, ਰੁਕੋ ਪਲੀਜ਼। ਹਾਂਜੀ, ਦੂਸਰੇ ਦੇ ਲਈ ਤੁਹਾਡਾ ਸੀ ਤੇ ਡੀ ਦੋ ਉੱਤਰ ਆ ਰਹੇ ਨੇ। ਚਲੋ ਦੇਖੀਏ, ਸਾਰੀਆਂ ਤਾਂ ਨਹੀਂ ਹੈ, ਇਹਦੇ ਵਿੱਚੋਂ ਕਿਹੜੀ ਨਹੀਂ ਹੈ ਜੀ? ਗਾਂਧੀ ਨੇ ਕਿਹਾ ਸੀ, ਠੀਕ ਹੈ। ਗਾਂਧੀ ਨੇ ਕਿਹਾ ਸੀ ਦੀ ਜਗ੍ਹਾ ਦੇ ਉੱਪਰ ਸ਼ਵੇਤਾਂਬਰ ਨੇ ਕਿਹਾ ਸੀ ਰਾਈਟ ਆਨਸਰ ਹੈ। ਓਕੇ, ਤਾਂ ਇਸ ਲਈ ਫਿਰ ਇਹਦੇ ਵਿੱਚੋਂ ਜਿਹੜਾ ਸੀ ਹੈ ਉਹ ਇਹਨਾਂ ਦੀ ਰਚਨਾ ਨਹੀਂ ਹੋਏਗੀ। ਓ ਓ ਅੱਗੇ ਥਰਡ ਕੁਐਸਚਨ ਦੇਖੋ, ਪ੍ਰੇਮ ਪ੍ਰਕਾਸ਼ ਸਿੰਘ ਬਾਰੇ ਸਹੀ ਕਥਨ ਚੁਣਨਾ ਹੈ। ਪ੍ਰੇਮ ਪ੍ਰਕਾਸ਼ ਖੰਨਵੀ ਵਜੋਂ ਜਾਣਿਆ ਜਾਂਦਾ ਹੈ ਇਹਨਾਂ ਨੂੰ। ਚੰਡੀਗੜ੍ਹ ਤੋਂ ਉੱਨੀ ਸੌ ਛਿਆਹਠ ਦੇ ਵਿੱਚ ਇਹਨਾਂ ਨੇ ਉਰਦੂ ਦੀ ਐਮਏ ਕੀਤੀ। ਉੱਨੀ ਸੌ ਨੱਬੇ ਦੇ ਵਿੱਚ ਪੱਤਰਕਾਰੀ ਦੇ ਕਿੱਤੇ ਤੋਂ ਸੇਵਾ ਮੁਕਤ ਹੋਏ। ਜਾਂ ਇਹ ਸਾਰੇ ਦੇ ਸਾਰੇ ਕੁਐਸਚਨਸ ਠੀਕ ਨੇ, ਮਤਲਬ ਸਾਰੇ ਆਪਸ਼ਨਸ ਠੀਕ ਨੇ? ਆਨਸਰ ਕਰੋ ਕੁਐਸਚਨ ਨੰਬਰ ਤਿੰਨ ਦੇ ਲਈ। Yes please. Manveer ਜੀ, ਮਨਜੀਤ ਜੀ, ਸਤਿ ਸ਼੍ਰੀ ਅਕਾਲ। ਓਕੇ, ਤੀਸਰੇ ਕੁਐਸਚਨ ਦੇ ਲਈ ਆਨਸਰ ਡੀ ਲਗਾ ਰਹੇ ਹੋ, ਬਿਲਕੁਲ ਸਹੀ ਹੈ। ਇਹ ਸਾਰੇ ਦੇ ਸਾਰੇ ਫੈਕਟ ਇੰਪੋਰਟੈਂਟ ਨੇ ਔਰ ਇਹਨਾਂ ਦੇ ਵਿੱਚੋਂ ਇੱਕ ਤਾਂ ਖੰਨਵੀ ਵਾਲਾ, ਉਰਦੂ ਵਾਲਾ ਤੇ ਪੱਤਰਕਾਰੀ ਵਾਲਾ। ਵੈਸੇ ਤਾਂ ਇਹਨਾਂ ਦੀ ਬੇਸਿਕ ਜਾਣਕਾਰੀ 'ਚ ਹੋਰ ਵੀ ਬਹੁਤ ਕੁਝ ਆਊਗਾ, ਜਨਮ ਕਿੱਥੇ ਹੋਇਆ, ਮਾਤਾ ਪਿਤਾ ਵਗੈਰਾ ਵਗੈਰਾ, ਪਰ ਇਹ ਜਿਹੜੇ ਤਿੰਨ ਆਪਸ਼ਨਸ ਹੈਗੇ ਨੇ ਇਹਨਾਂ ਨੂੰ ਤੁਸੀਂ ਚੰਗੀ ਤਰ੍ਹਾਂ ਯਾਦ ਰੱਖੋਗੇ। ਜੇ ਪ੍ਰੇਮ ਪ੍ਰਕਾਸ਼ ਦੀ ਬੇਸਿਕ ਜਾਣਕਾਰੀ ਪੁੱਛੀ ਗਈ ਤਾਂ ਉਹਦੇ ਵਿੱਚੋਂ ਦੀ ਇਹ ਵਾਲੇ ਆਪਸ਼ਨਸ ਆ ਸਕਦੇ ਨੇ, ਕੁਐਸਚਨ ਆ ਸਕਦਾ ਹੈ, ਰਾਈਟ। ਅੱਗੇ, ਪ੍ਰੇਮ ਪ੍ਰਕਾਸ਼ ਨੇ ਕਿਹੜਾ ਸਾਹਿਤਿਕ ਪਰਚਾ ਕੱਢਿਆ? ਲਕੀਰ, ਅਜੀਤ, ਪੰਜਾਬੀ ਕਵਿਤਾ ਜਾਂ ਫਿਰ ਸਾਹਿਤ ਸਰੂਪ? ਕੁਐਸਚਨ ਨੰਬਰ ਚਾਰ ਦੇ ਲਈ ਆਨਸਰ ਕਰੋ, ਕੀ ਆਏਗਾ ਜੀ? ਕਿਹੜਾ ਸਾਹਿਤਿਕ ਪਰਚਾ ਪ੍ਰੇਮ ਪ੍ਰਕਾਸ਼ ਨੇ ਕੱਢਿਆ ਸੀ? ਹਾਂਜੀ, ਫੋਰਥ ਕੁਐਸਚਨ ਦੇ ਲਈ answer, yes please. Yes, okay, fourth ਲਈ ਤੁਹਾਡਾ ਆਨਸਰ ਏ ਆ ਰਿਹਾ ਹੈ, ਲਕੀਰ ਬਿਲਕੁਲ ਸਹੀ ਉੱਤਰ ਹੈ, ਸ਼ਾਬਾਸ਼, ਐਬਸੋਲੂਟਲੀ ਰਾਈਟ। ਤਾਂ ਇਸ ਦਾ ਉੱਤਰ ਹੋਏਗਾ ਜੀ ਏ, ਓਕੇ, ਲਕੀਰ। ਪੰਜਵਾਂ ਪ੍ਰਸ਼ਨ, ਪ੍ਰੇਮ ਪ੍ਰਕਾਸ਼ ਦਾ ਸੰਬੰਧ ਇਹਨਾਂ ਵਿੱਚੋਂ ਕਿਹੜੇ ਪੱਤਰ ਦੇ ਨਾਲ ਰਿਹਾ? ਉਰਦੂ ਅਖਬਾਰ ਰੋਜ਼ਾਨਾ ਮਿਲਾਪ, ਰੋਜ਼ਾਨਾ ਹਿੰਦ ਸਮਾਚਾਰ, ਦੋਨੋਂ ਜਾਂ ਇਹਨਾਂ ਦੇ ਵਿੱਚੋਂ ਕੋਈ ਵੀ ਨਹੀਂ? ਪ੍ਰਸ਼ਨ ਨੰਬਰ ਪੰਜਵੇਂ ਲਈ ਉੱਤਰ ਕਰੋ। ਤੇ ਇੱਕ ਵਾਰੀ ਫੇਰ ਤੋਂ ਦੱਸ ਦਿਆਂ, ਇਸ ਸੰਡੇ ਨੂੰ ਛੱਡ ਕੇ ਜਿਹੜਾ ਨੈਕਸਟ ਸੰਡੇ ਆਏਗਾ ਉਸ ਦਿਨ ਤੁਹਾਡਾ D triple S B ਦੇ ਲਈ ਮੈਰਾਥਨ ਦਾ ਸੌਰੀ ਮੈਰਾਥਨ ਦੀ ਕਲਾਸ ਹੋਊਗੀ। ਸੋ ਤੁਸੀਂ ਸਾਰੇ ਜਣੇ ਇਸ ਨੂੰ ਜੁਆਇਨ ਕਰਨਾ। ਸੰਡੇ ਨੂੰ ਆਪਾਂ ਕਰੀਬਨ ਸਵੇਰੇ ਦਸ ਵਜੇ ਇਹ ਵਾਲੀ ਕਲਾਸ ਸਟਾਰਟ ਕਰ ਦਾਂਗੇ, ਤਾਂ ਉਸ ਤੋਂ ਪਹਿਲਾਂ ਆਪਣੇ ਸਾਰੇ ਕੰਮ ਕਰ ਲੈਣਾ। ਗੁਰਿੰਦਰ ਜੀ, welcome to the class and ਸਤਿ ਸ਼੍ਰੀ ਅਕਾਲ। ਓਕੇ, ਪੰਜਵੇਂ ਦੇ ਲਈ ਤੁਹਾਡਾ ਆਨਸਰ ਏ ਐਂਡ ਸੀ ਆ ਰਿਹਾ। ਓਕੇ, ਤਾਂ ਜਿਨ੍ਹਾਂ ਨੇ ਦੋਨੋਂ ਆਨਸਰ ਕੀਤਾ, ਰੋਜ਼ਾਨਾ ਮਿਲਾਪ ਤੇ ਰੋਜ਼ਾਨਾ ਹਿੰਦ ਸਮਾਚਾਰ, ਇਹਨਾਂ ਦੋਨਾਂ ਦੇ ਵਿੱਚ ਹੀ ਇਹਨਾਂ ਨੇ ਸਹਿ ਸੰਪਾਦਕ ਦੇ ਤੌਰ ਦੇ ਉੱਪਰ ਕੰਮ ਕੀਤਾ ਸੀਗਾ ਪ੍ਰੇਮ ਪ੍ਰਕਾਸ਼ ਨੇ। ਆਲਰਾਈਟ, ਅੱਗੇ ਦੇਖੋ ਨੈਕਸਟ ਕੁਐਸਚਨ, ਕੁਐਸਚਨ ਨੰਬਰ ਛੇ। ਜਿਨ੍ਹਾਂ ਨੂੰ ਪਲੀਜ਼ ਮਨਵੀਰ ਜੀ ਦੇ ਕੁਐਸਚਨ ਦਾ ਆਨਸਰ ਪਤਾ ਹੈ, ਪਲੀਜ਼ ਉਹਨਾਂ ਦੀ ਜਿਹੜੀ ਸ਼ੰਕਾ ਹੈ ਉਹਨੂੰ ਨਿਵਾਰਨ ਕਰ ਦੇਣਾ ਜੀ, ਠੀਕ ਹੈ, ਕਮੈਂਟ ਸੈਕਸ਼ਨ ਦੇ ਵਿੱਚ। ਓਕੇ, ਪ੍ਰੇਮ ਪ੍ਰਕਾਸ਼ ਸਿੰਘ ਨੂੰ ਕਿਸ ਕਹਾਣੀ ਸੰਗ੍ਰਹਿ ਵਾਸਤੇ ਸਾਹਿਤ ਅਕਾਦਮੀ ਅਵਾਰਡ ਮਿਲਿਆ? Yes please. ਨਮਾਜ਼ੀ, ਸੁਣਦਾ ਖਲੀਫਾ, ਕਥਾ ਅਨੰਤ, ਕੁਝ ਅਣ ਕਿਹਾ ਵੀ। ਕਿਹੜੇ ਕਹਾਣੀ ਸੰਗ੍ਰਹਿ ਦੇ ਲਈ ਸਾਹਿਤ ਅਕਾਦਮੀ ਅਵਾਰਡ ਮਿਲਿਆ? ਛੇਵੇਂ ਦੇ ਲਈ ਆਨਸਰ ਆ ਰਿਹਾ ਡੀ, ਬਿਲਕੁਲ ਸਹੀ ਹੈ ਜੀ, ਇਹ ਹੋ ਜਾਊਗਾ ਕੁਝ ਅਣ ਕਿਹਾ ਵੀ। ਠੀਕ ਹੈ ਜੀ, ਓਕੇ, ਵੈਰੀ ਗੁੱਡ। ਚਲੋ ਅੱਗੇ ਦੇਖੋ ਸੱਤਵਾਂ ਪ੍ਰਸ਼ਨ, ਪ੍ਰੇਮ ਪ੍ਰਕਾਸ਼ ਦੀ ਕਿਹੜੀ ਕਹਾਣੀ ਹੈ ਜਿਹਦੇ ਉੱਪਰ ਫਿਲਮ ਬਣਾਈ ਗਈ, ਯਾਨੀ ਕਿ ਫਿਲਮ ਦਾ ਆਧਾਰ ਬਣੀ ਹੈ ਜੀ ਪ੍ਰੇਮ ਪ੍ਰਕਾਸ਼ ਦੀ ਕਿਹੜੀ ਕਹਾਣੀ? ਬੰਗਲਾ ਤੇ ਮਾੜਾ ਬੰਦਾ, ਮਾੜਾ ਬੰਦਾ ਤੇ ਡਾਕਟਰ ਸ਼ਕੁੰਤਲਾ, ਨਿਰਵਾਣ ਤੇ ਗੋਈ, ਜਾਂ ਫਿਰ ਸਾਰੇ। ਹਾਂਜੀ, ਜਦੋਂ ਵੀ ਤੁਹਾਡੀ ਕਲਾਸ ਅੱਜ ਦੇਖੋ ਬਹੁਤ ਜ਼ਿਆਦਾ ਫਲਕਚੁਏਸ਼ਨ ਹੋ ਰਹੀ ਆ, ਤੇ ਇਹ YouTube ਦੀ ਫਲਕਚੁਏਸ਼ਨ ਹੈ, ਰਾਈਟ? ਅਗਰ ਆਵਾਜ਼ ਜਾਂ ਕਲਾਸ ਬੰਦ ਹੋ ਜੇ, ਐਗਜ਼ਿਟ ਕਰੋ, ਦੁਬਾਰਾ ਐਂਟਰ ਕਰੋ, ਆਪਣੇ ਆਪ ਹੀ ਕਲਾਸ ਦੇ ਵਿੱਚ ਆ ਜਾਓਗੇ। ਠੀਕ ਹੈ ਜੀ, ਹਾਂਜੀ, ਯੈਸ, ਓਕੇ। ਸੱਤਵੇਂ ਦੇ ਲਈ ਤੁਹਾਡਾ ਜਿਹੜਾ ਆਨਸਰ ਹੈ ਡੀ ਆਣਾ ਸਟਾਰਟ ਹੋਇਆ, ਯਾਨੀ ਕਿ ਸਾਰੇ ਦੇ ਸਾਰੇ, ਬਿਲਕੁਲ ਸਹੀ ਕਿਹਾ। ਇਹਨਾਂ ਸਾਰਿਆਂ ਦਾ ਆਧਾਰ ਬਣਾ ਕੇ ਹੀ ਜਿਹੜੀ ਫਿਲਮ ਹੈ ਉਹਨਾਂ ਦੀਆਂ ਕਹਾਣੀਆਂ ਨੂੰ ਪੇਸ਼ ਕੀਤਾ ਗਿਆ ਸੀ, ਤੇ ਇਹਨਾਂ ਸਾਰਿਆਂ ਦੇ ਨਾਮ ਹੀ ਯਾਦ ਰੱਖਣੇ ਆ। ਓਕੇ, ਅੱਗੇ ਦੇਖੋ ਅੱਠਵਾਂ ਪ੍ਰਸ਼ਨ, ਪ੍ਰੇਮ ਪ੍ਰਕਾਸ਼ ਨੇ ਦਸਤਾਵੇਜ਼ ਨਾਵਲ ਵਿੱਚ ਕਿਸ ਲਹਿਰ ਦੇ ਬਾਰੇ ਗੱਲ ਕੀਤੀ? ਅਕਾਲੀ ਲਹਿਰ, ਨਕਸਲੀ ਲਹਿਰ, ਨਾ ਮਿਲਵਰਤਨ ਲਹਿਰ, ਇਨਕਲਾਬ ਦੀ ਲਹਿਰ। ਅੱਠਵੇਂ ਪ੍ਰਸ਼ਨ ਦੇ ਲਈ ਉੱਤਰ ਕਰਨਾ ਜੀ, ਪ੍ਰੇਮ ਪ੍ਰਕਾਸ਼ ਨੇ ਦਸਤਾਵੇਜ਼ ਨਾਵਲ ਦੇ ਵਿੱਚ ਕਿਸ ਲਹਿਰ ਦੇ ਬਾਰੇ ਦੇ ਵਿੱਚ ਗੱਲ ਕੀਤੀ ਹੈ? ਯੈਸ, ਕੁਐਸਚਨ ਨੰਬਰ ਅੱਠ ਦੇ ਲਈ ਆਨਸਰ ਕਰੋ। ਅੱਜ ਤਾਂ ਬਸ ਕਲਾਸ ਔਖੇ ਸੌਖੇ ਪੂਰੀ ਹੋ ਜਾਏ ਉਹੀ ਬਹੁਤ ਹੈ। ਬੀ ਉੱਤਰ ਆ ਰਿਹਾ ਹੈ, ਨਕਸਲੀ ਲਹਿਰ। ਚਮਕੌਰ ਜੀ, ਸੁਖਦੀਪ ਜੀ, ਬਿਲਕੁਲ ਸਹੀ ਕਿਹਾ, ਇਸ ਦਾ ਉੱਤਰ ਹੋਊਗਾ ਬੀ, ਵੈਰੀ ਗੁੱਡ। ਅੱਗੇ ਦੇਖੋ ਜੀ ਨੌਵਾਂ ਪ੍ਰਸ਼ਨ, ਪ੍ਰੇਮ ਪ੍ਰਕਾਸ਼ ਦੀ ਆਤਮ ਕਥਾ ਚੁਣੋ ਇਹਨਾਂ ਚੋਂ ਕਿਹੜੀ ਹੈ? ਬੰਦੇ ਅੰਦਰ ਬੰਦੇ, ਆਤਮ ਮਾਇਆ, ਮੇਰੀ ਉਰਦੂ ਅਖਬਾਰ ਨਵੀਸੀ, ਦੇਖ ਬੰਦੇ ਦੇ ਭੇਖ ਅਤੇ ਸਾਰੇ। ਪ੍ਰੇਮ ਪ੍ਰਕਾਸ਼ ਦੀ ਆਤਮ ਕਥਾ ਦਾ ਨਾਮ। ਯੈਸ ਪਲੀਜ਼, ਕੁਐਸਚਨ ਨੰਬਰ ਨੌਂ ਦੇ ਲਈ ਆਨਸਰ ਕਰੋ ਜੀ। ਨੌਵੇਂ ਪ੍ਰਸ਼ਨ ਦੇ ਲਈ ਸ਼ਾਬਾਸ਼। ਚਲੋ ਜੀ, ਕੀ ਉੱਤਰ ਆਏਗਾ?
ਯੈਸ, ਡੀ ਆਨਸਰ ਬਿਲਕੁਲ ਠੀਕ ਕਿਹਾ। ਇਹ ਸਾਰੀਆਂ ਹੀ ਪ੍ਰੇਮ ਪ੍ਰਕਾਸ਼ ਦੀਆਂ ਆਤਮ ਕਥਾਵਾਂ ਦੇ ਵਿੱਚ ਸ਼ਾਮਿਲ ਕੀਤੀਆਂ ਜਾਂਦੀਆਂ। Very good. ਅੱਗੇ ਦਸਵਾਂ ਪ੍ਰਸ਼ਨ, ਪ੍ਰੇਮ ਪ੍ਰਕਾਸ਼ ਨੇ ਤੌਕੀਰ ਚੁਗਤਾਈ ਦੇ ਨਾਲ ਮਿਲ ਕੇ ਕਿਸ ਦੀ ਜੀਵਨੀ ਲਿਖੀ? ਇਹ ਵਾਲਾ ਕੁਐਸਚਨ ਮੇਰੇ ਅਕੋਰਡਿੰਗ ਬਹੁਤ ਜ਼ਿਆਦਾ ਇੰਪੋਰਟੈਂਟ ਹੈ। ਤਰੰਨਮ ਨੂਰਜਹਾਂ, ਅੰਮ੍ਰਿਤਾ ਸ਼ੇਰਗਿੱਲ, ਰਾਣੀ ਲక్ష్ਮੀਬਾਈ, ਰਜ਼ੀਆ ਸੁਲਤਾਨ। ਹਾਂਜੀ, ਪਲੀਜ਼ ਸੈਸ਼ਨ ਨੂੰ ਆਪਣੇ ਫਰੈਂਡਸ ਦੇ ਵਿੱਚ ਸ਼ੇਅਰ ਜ਼ਰੂਰ ਕਰ ਦੇਣਾ। ਆਈ ਨੋ ਕਿ ਅੱਜ ਥੋੜੀ ਜਿਹੀ ਡਿਸਟਰਬੈਂਸ ਚੱਲ ਰਹੀ ਆ, ਬਟ ਫਿਰ ਵੀ I know one more thing ਕਿ ਆਪਾਂ ਇਹਨੂੰ ਪਾਰ ਕਰ ਹੀ ਲਾਂਗੇ। ਯੈਸ, ਕੁਐਸਚਨ ਕਿਸੇ ਵੀ ਹਾਲਤ ਦੇ ਵਿੱਚ ਪੂਰੇ ਕਰਨੇ ਆ, ਐਂਡ ਕਰਨੀ ਨਹੀਂ ਤਦ ਤੱਕ ਆਪਾਂ ਸਟ੍ਰੀਮ। ਓਕੇ, ਰਾਨੋ ਜੀ ਨੇ ਆਨਸਰ ਕੀਤਾ ਦਸਵੇਂ ਦਾ ਏ, ਯਾਨੀ ਕਿ ਤਰੰਨਮ ਨੂਰ ਜਹਾਂ। ਐਬਸੋਲੂਟਲੀ ਰਾਈਟ, ਇਹ ਬਿਲਕੁਲ ਠੀਕ ਉੱਤਰ ਹੈ। ਅੱਗੇ ਦੇਖੋ ਗਿਆਰ੍ਹਵਾਂ ਪ੍ਰਸ਼ਨ, ਪ੍ਰੇਮ ਪ੍ਰਕਾਸ਼ ਨੇ ਵਰਜਿਤ ਰਿਸ਼ਤਿਆਂ ਬਾਰੇ ਚੋਣਵੀਆਂ ਕਹਾਣੀਆਂ ਕਿਹੜੀ ਕਿਤਾਬ ਦੇ ਵਿੱਚ ਸ਼ਾਮਿਲ ਕੀਤੀਆਂ? ਗੰਢਾਂ, ਜੁਗਲਬੰਦੀਆਂ, ਮੁਹੱਬਤਾਂ, ਦਾਸਤਾਨ। ਪ੍ਰਸ਼ਨ ਨੰਬਰ ਗਿਆਰ੍ਹਵੇਂ ਦੇ ਲਈ ਉੱਤਰ ਕਰੋ ਜੀ, ਵਰਜਿਤ ਰਿਸ਼ਤਿਆਂ ਬਾਰੇ ਚੋਣਵੀਆਂ ਕਹਾਣੀਆਂ ਕਿਹੜੀ ਕਿਤਾਬ ਦੇ ਵਿੱਚ ਸ਼ਾਮਿਲ ਕੀਤੀਆਂ ਗਈਆਂ? ਬਹੁਤ ਵਧੀਆ, ਬਹੁਤ ਵਧੀਆ, ਸਭ ਬਹੁਤ ਵਧੀਆ ਆਨਸਰ ਕਰਦੇ ਪਏ ਨੇ। Very very good, awesome. ਹਾਂਜੀ, ਤੁਹਾਨੂੰ ਅਗਰ D triple S B ਦਾ ਕੋਈ ਵੀ ਲੈਕਚਰ ਨਾ ਮਿਲਿਆ ਹੋਏ ਨਾ, ਪਲੇਲਿਸਟ ਵਿੱਚ ਚਲੇ ਜਾਣਾ, ਤੁਹਾਨੂੰ ਮਿਲ ਜਾਣੇ ਆ ਲੈਕਚਰ ਸਾਰੇ ਆਲਮੋਸਟ, ਠੀਕ ਹੈ। ਕੁਝ ਉਹਦੇ ਵਿੱਚੋਂ ਥਿਉਰੀ ਲੈਕਚਰ ਵੀ ਮਿਲ ਜਾਣਗੇ, ਕਰਨਾ ਚਾਹੋ ਤਾਂ ਕਰ ਸਕਦੇ ਹੋ। ਗਿਆਰ੍ਹਵੇਂ ਲਈ ਡੀ ਐਂਡ ਬੀ, ਓਕੇ, ਪਰ ਉੱਤਰ ਕੀ ਆਏਗਾ? ਸੀ, ਯਾਨੀ ਕਿ ਮੁਹੱਬਤਾਂ। ਓਕੇ, ਠੀਕ ਜੀ। ਅੱਗੇ ਦੇਖਦੇ ਹਾਂ ਪ੍ਰਸ਼ਨ ਨੰਬਰ ਬਾਰ੍ਹਵਾਂ, ਪ੍ਰੇਮ ਪ੍ਰਕਾਸ਼ ਨੇ ਸੁਰਿੰਦਰ ਪ੍ਰਕਾਸ਼ ਦੇ ਕਹਾਣੀ ਸੰਗ੍ਰਹਿ ਬਾਜਗੋਈ, ਇਹ ਉਹਨਾਂ ਦਾ ਲਿਖਿਆ ਹੋਇਆ ਸੁਰਿੰਦਰ ਪ੍ਰਕਾਸ਼ ਦਾ, ਉਸ ਦਾ ਅਨੁਵਾਦ ਕੀਤਾ ਸੀ। ਤਾਂ ਤੁਸੀਂ ਦੱਸਣਾ ਕਿ ਉਸ ਦਾ ਸਿਰਲੇਖ ਕੀ ਰੱਖਿਆ ਗਿਆ ਜਦੋਂ ਉਸ ਨੂੰ ਪੰਜਾਬੀ ਚ ਅਨੁਵਾਦਿਤ ਕੀਤਾ ਗਿਆ? ਬੰਦੀ ਜੀਵਨ, ਗਊ ਦਾ ਦਾਨ, ਮੁੜ ਉਹੀ ਕਹਾਣੀ, ਨਾਗਲੋਕ। ਬਾਰ੍ਹਵੇਂ ਪ੍ਰਸ਼ਨ ਦੇ ਲਈ ਉੱਤਰ ਕਰਨਾ ਜੀ, ਸੁਰਿੰਦਰ ਪ੍ਰਕਾਸ਼ ਦੇ ਕਹਾਣੀ ਸੰਗ੍ਰਹਿ ਬਾਜਗੋਈ ਦਾ ਅਨੁਵਾਦ ਕਿਸ ਸਿਰਲੇਖ ਦੇ ਹੇਠ ਪ੍ਰੇਮ ਪ੍ਰਕਾਸ਼ ਸਿੰਘ ਵੱਲੋਂ ਕੀਤਾ ਗਿਆ? ਯੈਸ, ਬਾਰ੍ਹਵੇਂ ਦੇ ਲਈ ਕੀ ਆਨਸਰ ਆਏਗਾ ਜੀ? ਵੈਰੀ ਗੁੱਡ, ਬਾਰ੍ਹਵੇਂ ਦਾ ਸੀ, ਮੁੜ ਉਹੀ ਕਹਾਣੀ। ਕੀ ਬਾਤ ਹੈ, ਬਿਲਕੁਲ ਸਹੀ ਕਿਹਾ। ਇਸ ਦਾ ਉੱਤਰ ਆ ਜਾਊਗਾ ਸੀ। ਹਰਪ੍ਰੀਤ ਜੀ ਬਹੁਤ ਵਧੀਆ, ਕਰਮ ਜੀ ਐਬਸੋਲੂਟਲੀ ਰਾਈਟ। ਅੱਗੇ ਦੇਖੋ ਤੇਰ੍ਹਵਾਂ ਪ੍ਰਸ਼ਨ, ਪ੍ਰੋਫੈਸਰ ਰਜਨੀਸ਼ ਬਹਾਦਰ ਨੇ ਪ੍ਰੇਮ ਪ੍ਰਕਾਸ਼ ਦੇ ਕਥਾ ਸੰਸਾਰ ਨੂੰ ਕਿੰਨੇ ਭਾਗਾਂ ਦੇ ਵਿੱਚ ਵੰਡਿਆ? ਇੱਕ, ਦੋ, ਤਿੰਨ ਜਾਂ ਫਿਰ ਚਾਰ? ਤੇਰ੍ਹਵੇਂ ਪ੍ਰਸ਼ਨ ਲਈ ਉੱਤਰ, ਰਜਨੀਸ਼ ਬਹਾਦਰ ਨੇ ਪ੍ਰੇਮ ਪ੍ਰਕਾਸ਼ ਦੇ ਕਥਾ ਸੰਸਾਰ ਨੂੰ ਮੁੱਖ ਤੌਰ ਤੇ ਮੋਟੇ-ਮੋਟੇ ਰੂਪ ਵਿੱਚ ਕਿੰਨੇ ਭਾਗਾਂ ਦੇ ਵਿੱਚ ਵੰਡਿਆ?
ਹੁਣ ਵੀ ਭਾਗਾਂ ਦੇ ਵਿੱਚ ਵੰਡਿਆ ਤਾਂ ਪਹਿਲਾ ਆਨਸਰ ਤਾਂ ਵੈਸੇ ਹੀ ਇਹਦੇ ਵਿੱਚੋਂ ਨਿਕਾਲ ਸਕਦੇ ਹੋ, ਐਕਸਕਲੂਡ ਕਰ ਦਿਓ, ਹੈ ਨਾ? ਬਾਕੀ ਦੱਸੋ ਫਿਰ। ਚਲੋ, ਤੇਰ੍ਹਵੇਂ ਦੇ ਲਈ ਕੀ ਆਨਸਰ ਆਏਗਾ? ਸੀ ਜੀ। ਓਕੇ, ਬੀ ਵੀ ਆਨਸਰ ਆ ਰਿਹਾ। ਹਰਪ੍ਰੀਤ ਜੀ, ਬਹੁਤ ਵਧੀਆ, ਤੁਸੀਂ ਕਿਹਾ ਦੋ, ਜੋ ਕਿ ਬਿਲਕੁਲ ਸਹੀ ਉੱਤਰ ਹੈਗਾ। Very good. ਅੱਗੇ ਚੌਦਵਾਂ ਪ੍ਰਸ਼ਨ ਦੇਖੋ, ਪ੍ਰੇਮ ਪ੍ਰਕਾਸ਼ ਨੇ ਘਰ ਕਹਾਣੀ ਦੇ ਵਿੱਚ ਕਿਹੜੇ ਵਿਸ਼ੇ ਦਾ ਬਿਆਨ ਕੀਤਾ? ਅੰਤਰਜਾਤੀ ਪ੍ਰੇਮ ਵਿਆਹ, ਸਤੀ ਪ੍ਰਥਾ, ਚੁਰਾਸੀ ਦੇ ਦੰਗੇ, ਸੰਤਾਲੀ ਦੀ ਵੰਡ ਦਾ ਬਿਆਨ। ਹਾਂਜੀ, ਚੌਦਵੇਂ ਕੁਐਸਚਨ ਦੇ ਲਈ ਆਨਸਰ ਕਰਨਾ ਹੈ, ਘਰ ਨਾਮ ਦੀ ਕਹਾਣੀ ਦੇ ਵਿੱਚ ਕਿਹੜਾ ਵਿਸ਼ਾ ਹੈ ਜੋ ਪ੍ਰੇਮ ਪ੍ਰਕਾਸ਼ ਨੇ ਬਿਆਨ ਕੀਤਾ? Yes please. ਅਗਰ D triple S B ਦੇ ਕਿਸੇ ਵੀ ਸਟੂਡੈਂਟ ਨੂੰ ਮੌਕ ਟੈਸਟ ਸੀਰੀਜ਼ ਚਾਹੀਦੀ ਹੋਵੇ ਤਾਂ ਉਹ ਵੀ ਇਸ ਨੰਬਰ ਦੇ ਉੱਪਰ ਕੰਟੈਕਟ ਕਰ ਸਕਦੇ ਨੇ, ਠੀਕ ਹੈ? ਹਾਂਜੀ, ਚੌਦਵੇਂ ਦੇ ਲਈ ਇਹ ਆਨਸਰ ਆ ਰਿਹਾ ਹੈ। Very very good. ਇਸ ਦਾ ਉੱਤਰ ਹੋ ਜਾਊਗਾ ਅੰਤਰਜਾਤੀ ਪ੍ਰੇਮ ਵਿਆਹ, ਬਿਲਕੁਲ ਸਹੀ। ਪੰਦਰਵਾਂ ਪ੍ਰਸ਼ਨ, ਪ੍ਰੇਮ ਪ੍ਰਕਾਸ਼ ਸਿੰਘ ਦੀ ਕਹਾਣੀ ਬੰਗਲਾ, ਇਹ ਦੱਸਣਾ ਜੀ ਕਿਹਦੀ ਕਹਾਣੀ ਹੈ? ਘੁਮਿਆਰ ਦੀ ਹੈ, ਫੌਜੀ ਦੀ ਹੈ, ਮੱਧ ਵਰਗ ਦੀ ਜ਼ਿੰਦਗੀ ਨਾਲ ਸੰਬੰਧਿਤ ਆ ਜਾਂ ਫਿਰ ਲੁਹਾਰ ਨਾਲ ਸੰਬੰਧਿਤ ਹੈ? ਬੰਗਲਾ ਕਹਾਣੀ ਕਿਸ ਦੀ ਕਹਾਣੀ ਹੈ? ਹਾਂਜੀ, ਕੁਐਸਚਨ ਨੰਬਰ ਪੰਦਰਾਂ ਦੇ ਲਈ ਆਨਸਰ ਕਰੋ ਜੀ, ਕੀ ਹੋਏਗਾ? Very good, yes please. Okay, ਪੰਦਰਾਂ ਲਈ ਤੁਹਾਡਾ ਆਨਸਰ ਬੀ ਆ ਰਿਹਾ। ਸੁਖਦੀਪ ਜੀ, ਬਿਲਕੁਲ ਸਹੀ ਕਿਹਾ, ਇਹ ਹੈਗੀ ਆ ਇੱਕ ਫੌਜੀ ਦੀ ਕਹਾਣੀ, ਐਬਸੋਲੂਟਲੀ ਰਾਈਟ। ਅੱਗੇ ਸੋਲ੍ਹਵਾਂ ਪ੍ਰਸ਼ਨ, ਪ੍ਰੇਮ ਪ੍ਰਕਾਸ਼ ਸਿੰਘ ਨੇ ਭਾਰਤੀ ਦਰਸ਼ਨ, ਮਿਥਿਹਾਸ ਤੇ ਸੱਭਿਆਚਾਰ ਦੇ ਪ੍ਰਭਾਵ ਹੇਠ ਇਹਨਾਂ ਦੇ ਵਿੱਚੋਂ ਕਿਹੜੀ ਕਹਾਣੀ ਲਿਖੀ ਹੈ? ਬੰਗਲਾ, ਲక్ష్ਮੀ, ਗੋਈ, ਅਨੁਸ਼ਠਾਨ ਤੇ ਸਾਰੀਆਂ। ਪ੍ਰਸ਼ਨ ਨੰਬਰ ਸੋਲ੍ਹਵੇਂ ਦੇ ਲਈ ਉੱਤਰ ਕਰਨਾ ਹੈ, ਭਾਰਤੀ ਦਰਸ਼ਨ, ਮਿਥਿਹਾਸ ਤੇ ਸੱਭਿਆਚਾਰ ਨਾਲ ਸੰਬੰਧਿਤ ਕਹਾਣੀ। ਹਾਂਜੀ ਬੱਚਾ, ਇਹ ਪੰਦਰਾਂ ਸੌ ਰੁਪੀਸ। ਸੋਲਾਂ ਦਾ ਡੀ ਉੱਤਰ ਆ ਰਿਹਾ ਹੈ। ਵੈਰੀ ਵੈਰੀ ਗੁੱਡ। ਇਹ ਹੋ ਜਾਊਗਾ ਅਨੁਸ਼ਠਾਨ ਤੇ ਸਾਰੀਆਂ ਕਹਾਣੀਆਂ, ਬਿਲਕੁਲ ਸਹੀ ਕਿਹਾ। ਸਤਾਰਵਾਂ ਪ੍ਰਸ਼ਨ ਦੇਖੋ, ਇਹਨਾਂ ਵਿੱਚੋਂ ਕਿਹੜੀ ਕਹਾਣੀ ਹੈ ਜਿਸ ਵਿੱਚ ਪ੍ਰੇਮ ਪ੍ਰਕਾਸ਼ ਨੇ ਜਾਤੀ ਦੇ ਅਭਿਮਾਨ ਨੂੰ ਦਿਖਾਇਆ ਹੈ? ਬੰਗਲਾ, ਮਾੜਾ ਬੰਦਾ, ਲక్ష్ਮੀ, ਡੈਡਲਾਈਨ। ਹੁਣ ਇਹਦੇ ਵਿੱਚੋਂ ਦੋ ਐਦਾਂ ਦੀਆਂ ਕਹਾਣੀਆਂ ਜਿਹੜੀਆਂ ਸਾਨੂੰ ਕਨਫਿਊਜ਼ ਕਰ ਸਕਦੀਆਂ ਆਪਸ਼ਨ ਦੇ ਵਿੱਚ, ਕਿ ਸਾਨੂੰ ਲੱਗੇਗਾ ਇਹਦੇ ਵਿੱਚ ਵੀ ਜਾਤੀ ਅਭਿਮਾਨ ਬਾਰੇ ਗੱਲ ਕੀਤੀ ਜਾ ਸਕਦੀ ਹੈ ਤੇ ਇਹਦੇ ਵਿੱਚ ਵੀ ਕੀਤੀ ਜਾ ਸਕਦੀ ਹੈ। ਤਾਂ ਥੋੜਾ ਜਿਹਾ ਧਿਆਨ ਦੇ ਨਾਲ ਆਪਦੇ ਮਾਈਂਡ ਦੇ ਵਿੱਚ ਲੈ ਕੇ ਆਓ ਕਹਾਣੀ ਨੂੰ, ਉਸ ਤੋਂ ਬਾਅਦ ਆਨਸਰ ਕਰਨਾ ਕਿ ਸਤਾਰਵੇਂ ਦੇ ਲਈ ਕੀ ਉੱਤਰ ਹੋਊਗਾ। ਠੀਕ ਹੈ ਜੀ, ਚਲੋ ਦੱਸੋ ਜੀ ਜਾਤੀ ਅਭਿਮਾਨ ਦੇ ਬਾਰੇ।
ਮੈਨੂੰ ਪਤਾ ਸੀ ਇਹਦੇ ਵਿੱਚ ਸਾਰੇ ਕਨਫਿਊਜ਼ ਹੋਣਗੇ। ਤੁਹਾਡਾ ਆਨਸਰ ਬੀ ਵੀ ਆਇਆ, ਸੀ ਵੀ ਆਇਆ, ਅੱਛਾ ਡੀ ਵੀ ਆਇਆ। ਓਕੇ, ਚਲੋ ਦੇਖੀਏ ਜੀ, ਇਸ ਦਾ ਉੱਤਰ ਹੋਊਗਾ ਲక్ష్ਮੀ। ਜਿਨ੍ਹਾਂ ਨੇ ਵੀ ਉੱਤਰ ਸੀ ਕੀਤਾ, ਰਾਨੋ ਜੀ, ਸੁਖਦੀਪ ਜੀ, ਪ੍ਰੀਤ ਜੀ, ਬਿਲਕੁਲ ਸਹੀ ਕਿਹਾ। ਸੀ ਵਾਲੇ ਬੱਚੇ, ਯਾਨੀ ਕਿ ਲక్ష్ਮੀ ਜਿਨ੍ਹਾਂ ਦਾ ਆਨਸਰ ਹੈ, ਉਹ ਬਿਲਕੁਲ ਸਹੀ ਕਹਿ ਰਹੇ ਨੇ। ਅੱਗੇ ਚਲੋ, ਅਠਾਰਵਾਂ ਪ੍ਰਸ਼ਨ, ਸਤਪਾਲ ਕਿਹੜੀ ਕਹਾਣੀ ਦਾ ਪਾਤਰ ਹੈ? ਡੈਡਲਾਈਨ, ਗੋਈ, ਲక్ష్ਮੀ, ਮਾੜਾ ਬੰਦਾ। Yes please. Ranveer ਜੀ, ਬੱਚਾ ਸਿਲੇਬਸ ਕਵਰ ਹੋਣ ਤੋਂ ਬਾਅਦ ਅਗਰ ਟਾਈਮ ਲੱਗਿਆ ਤਾਂ ਮੈਂ ਜ਼ਰੂਰ ਟਰਾਈ ਕਰੂੰਗੀ, don't worry. But ਮੈਨੂੰ ਪਤਾ ਤੁਹਾਡਾ ਪੇਪਰ ਬਹੁਤ ਨਜ਼ਦੀਕ ਹੈ ਤੇ ਸਿਲੇਬਸ ਦੇ ਟੈਸਟ ਹੀ ਬੜੀ ਮੁਸ਼ਕਿਲ ਨਾਲ ਹੋਣਗੇ। ਕਦੀ ਕਦੀ ਕੁਝ ਫੈਮਿਲੀ ਇਸ਼ੂਜ਼ ਕਰਕੇ, ਕਦੀ ਪਰਸਨਲ ਹੈਲਥ ਕਰਕੇ ਵੀ ਕਈ ਵਾਰੀ ਕਲਾਸਿਸ ਵੀ ਮਿਸ ਕਰਨੀਆਂ ਪੈ ਜਾਂਦੀਆਂ ਹੈ ਨਾ। ਤਾਂ ਹੋ ਸਕਦਾ ਹੈ ਤਿੰਨ ਚਾਰ ਦਿਨ ਇੱਦਾਂ ਦੇ ਵੀ ਆਣ ਔਰ ਸੰਡੇਜ਼ ਨੂੰ ਵੈਸੇ ਕਲਾਸ ਨਹੀਂ ਹੁੰਦੀ, ਬਟ ਫਿਰ ਵੀ ਮੈਂ ਟਰਾਈ ਜ਼ਰੂਰ ਕਰੂੰਗੀ, ਠੀਕ ਹੈ। ਚਲੋ, ਅਠਾਰਵੇਂ ਦੇ ਲਈ ਡੀ ਉੱਤਰ ਆ ਰਿਹਾ। ਇਸ ਦਾ ਉੱਤਰ ਹੋਊਗਾ ਡੈਡਲਾਈਨ। ਉਹੀ ਜਿਹੜੇ ਬੰਦੇ ਨੂੰ ਕੈਂਸਰ ਹੁੰਦਾ, ਇਹ ਉਹ ਵਾਲੀ ਸਟੋਰੀ ਹੈ, ਰਾਈਟ? ਤਾਂ ਹੀ ਉਹਨੂੰ ਡੈਡਲਾਈਨ ਮਿਲੀ ਹੁੰਦੀ ਹੈ ਨਾ ਕਿ ਇਹਦੀ ਡੈਥ ਹੋਣ ਵਾਲੀ ਹੈ, ਤਾਂ ਇਹਨੂੰ ਖੁਸ਼ ਰੱਖ ਲਓ ਜਿੰਨਾ ਰੱਖਿਆ ਜਾ ਸਕਦਾ ਹੈ। ਓਕੇ, ਆਲ ਰਾਈਟ, ਠੀਕ ਹੈ ਜੀ। ਤਾਂ ਇੱਥੇ ਅੱਜ ਦਾ ਸੈਸ਼ਨ ਓਵਰ ਕਰਦੇ ਹਾਂ। ਥੈਂਕਫੁਲੀ ਕਲਾਸ ਪ੍ਰੋਪਰ ਚੱਲ ਪਈ ਪੂਰੀ। ਕਿੱਦਾਂ ਚੱਲੀ, I really don't know, but complete ਕੀਤੀ, that is very good. ਤੇ ਜੇਕਰ ਤੁਹਾਨੂੰ ਬਈ ਐਫਰਟ ਕੀਤੇ ਹੋਏ ਚੰਗੇ ਲੱਗਦੇ ਪਏ ਆ, ਜੇ ਲੱਗ ਰਿਹਾ ਵੀ ਪੇਪਰ ਨਜ਼ਦੀਕ ਹੈ ਤੇ ਇਸ ਟਾਈਮ ਤੁਹਾਨੂੰ ਸੱਚੀ ਦੇ ਵਿੱਚ ਐਨਾ ਮੌਕ ਟੈਸਟ ਦੀ ਜ਼ਰੂਰਤ ਸੀਗੀ, ਓਕੇ, ਤਾਂ ਫਿਰ ਤੁਸੀਂ, ਹਾਂ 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 ਭਾਬੀ ਵਾਲੀ ਕਹਾਣੀ, ਯੈਸ, ਐਬਸੋਲੂਟਲੀ ਰਾਈਟ। ਫਿਰ ਤੁਸੀਂ ਸੈਸ਼ਨ ਨੂੰ ਲਾਈਕ ਕਰ ਸਕਦੇ ਹੋ, ਸਬਸਕ੍ਰਾਈਬ ਕਰ ਸਕਦੇ ਹੋ ਚੈਨਲ ਨੂੰ ਐਂਡ ਕਮੈਂਟ ਵਿੱਚ ਦੱਸਣਾ ਜ਼ਰੂਰ ਕਿ ਤੁਹਾਨੂੰ ਕਲਾਸ ਕਿੱਦਾਂ ਲੱਗੀ, ਠੀਕ ਹੈ ਜੀ। ਸਤਨਾਮ ਜੀ, ਸਤਿ ਸ਼੍ਰੀ ਅਕਾਲ। Okay, thank you so so very much, good night everybody. ਹਾਂਜੀ, ਆਪਾਂ ਕੱਲ ਮਿਲਾਂਗੇ ਤੇ ਇਸ ਵਾਰੀ ਹੋ ਸਕਦਾ ਹੈ ਤੁਹਾਡੀ ਸੈਟਰਡੇ ਨੂੰ ਕਲਾਸ, ਮਤਲਬ ਹੋ ਸਕਦਾ ਨਹੀਂ, ਪੱਕਾ ਹੀ ਹੈ ਕਿ ਸੈਟਰਡੇ ਨੂੰ ਕਲਾਸ ਨਹੀਂ ਹੋਏਗੀ, ਠੀਕ ਹੈ। ਤਾਂ ਉਸ ਦਿਨ ਤੁਸੀਂ ਆਪਦੀ ਕਿਸੇ ਹੋਰ ਕਲਾਸ ਦਾ ਜਾਂ ਆਪਣੀ ਰਿਵੀਜ਼ਨ ਦਾ ਪਲਾਨ ਕਰ ਸਕਦੇ ਹੋ। ਓਕੇ ਜੀ, ਠੀਕ ਹੈ ਜੀ। ਤਾਂ ਅਗਰ ਤੁਸੀਂ ਮਾਸਟਰ ਕੇਡਰ ਦਾ ਜਾਂ ਕੋਈ ਵੀ ਪੰਜਾਬੀ ਦਾ ਬੈਚ ਲੈਣਾ ਹੈ ਤਾਂ ਇਸ ਨੰਬਰ ਤੇ ਕੰਟੈਕਟ ਕਰ ਸਕਦੇ ਹੋ। Thank you so very much, good night everybody, take care, bye bye.